ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਬਣ ਗਈ ਮਨ ਵਿੱਚ। ਪਰ ਸੰਗਤ ਜੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਜਿਹੜੀ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਆ, ਇਹ ਬਣਾਉਣੀ ਖਾਲਾ ਜੀ ਦਾ ਵਾੜਾ ਨਹੀਂ। ਆਖੋ ਸਤਨਾਮ। ਧੀਆਂ ਪੁੱਤਾਂ ਦੇ ਨਾਲ ਤਾਂ ਮੋਹ ਦੁਨੀਆ ਦਾ ਬੰਦਾ ਤਾਂ ਛੱਡੋ ਗੁਰਮੁਖੋ, ਚਿੜੀ, ਜਾਨਵਰ ਤੇ ਜਨੌਰ ਵੀ ਕਰਦੇ ਆ ਆਪਣੇ ਬੱਚਿਆਂ ਦਾ ਮੋਹ ਤਾਂ। ਆਪਣੇ ਬੱਚਿਆਂ ਨਾਲ ਲਾਡ ਤਾਂ ਸੰਗਤ ਜੀ ਜਾਨਵਰ, ਪਸ਼ੂ, ਪੰਛੀ ਵੀ ਕਰਦੇ ਆ, ਪਰ ਗੁਰੂ ਜੀ ਦੇ ਚਰਨਾਂ ਦਾ ਪਿਆਰ ਇਹ ਸੰਗਤ ਜੀ ਹਰੇਕ ਬੰਦੇ ਦੇ ਹਿੱਸੇ ਵਿੱਚ ਨਹੀਂ ਆਉਂਦਾ, ਹਰੇਕ ਬੰਦੇ ਦੇ ਹਿੱਸੇ ਵਿੱਚ ਨਹੀਂ ਆਉਂਦਾ ਖਾਲਸਾ ਜੀ। ਗੁਰਚਰਨਾਂ ਦਾ ਪਿਆਰ, ਗੁਰਚਰਨਾਂ ਦਾ ਪਿਆਰ ਕਿਸੇ ਬਿਰਲੇ ਟਾਵੇਂ ਦੇ ਹਿੱਸੇ ਵਿੱਚ ਆਉਂਦਾ। ਸਾਧ ਸੰਗਤ ਜੀ, ਹੁਣ ਬੁਣਨਾ ਤਨਣਾ ਤਿਆਗ ਦਿੱਤਾ ਤੇ ਪ੍ਰੀਤ ਜੋੜ ਲਈ ਪਰਮੇਸ਼ਰ ਦੇ ਚਰਨਾਂ ਦੇ ਨਾਲ। ਬੁਣਨਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਫਿਰ ਸੰਗਤ ਜੀ, ਨਾਮ ਜਪਣ ਦੇ ਨਾਲ, ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਫਲ ਕੀ ਮਿਲਿਆ? ਬੁਣਨਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਮਹਾਰਾਜ ਕਹਿੰਦੇ ਜਿਹਨੂੰ ਨੀਚ ਕੁਲ ਦੇ ਜੁਲਾਹਾ ਕਹਿ ਕੇ ਲੋਕੀ ਬੁਲਾਇਆ ਕਰਦੇ ਸੀ ਨਾ, ਵੀ ਜੁਲਾਹਿਆਂ ਦਾ ਮੁੰਡਾ, ਜੁਲਾਹਿਆਂ ਦਾ ਮੁੰਡਾ, ਤੇ ਮਹਾਰਾਜ ਕਹਿੰਦੇ ਜਪਿਆ ਨਾਮ, ਵੱਡੇ ਵੱਡੇ ਵਿਦਵਾਨ ਪੰਡਤ ਤਿਲਕਧਾਰੀ ਰਾਜੇ ਮਹਾਰਾਜੇ ਕਬੀਰ ਸਾਹਿਬ ਦੇ ਚਰਨਾਂ ਤੇ ਝੁਕ ਗਏ। ਆਖੋ ਸਤਨਾਮ। ਸਾਧ ਸੰਗਤ ਜੀ, ਪਰ ਈਰਖਾ ਕਰਨ ਵਾਲੇ ਮੁੱਢ ਕਦੀਮਾਂ ਤੋਂ ਭਗਤਾਂ ਦੇ ਨਾਲ ਹੀ ਤੁਰੇ ਆਉਂਦੇ ਆ। ਭਗਤੀ ਕਰਨ ਵਾਲੇ ਵੀ ਜਦੋਂ ਜਨਮ ਲੈਂਦੇ ਆ, ਉਹਨਾਂ ਦੇ ਨਾਲ ਹੀ ਗੁਰਮੁਖੋ ਨਿੰਦਕ ਦੁਸ਼ਟ ਉਹਨਾਂ ਦੇ ਨਾਲ ਹੀ ਜੰਮ ਪੈਂਦੇ ਆ। ਉੱਥੇ ਕਬੀਰ ਸਾਹਿਬ ਦਾ ਪ੍ਰਤਾਪ ਵਧਿਆ ਨਾ ਜਦੋਂ ਨਾਮ ਜਪਣ ਕਰਕੇ, ਤੇ ਸੰਗਤ ਜੀ ਬੜੇ ਉਹਨਾਂ ਤੇ ਦੂਸ਼ਣ ਲਾਏ, ਬੜੇ ਲਾਛਣ ਲਾਏ ਉਸ ਸਮੇਂ ਦੇ ਬ੍ਰਾਹਮਣਾਂ ਪੰਡਤਾਂ ਨੇ, ਜਾਤ ਦੇ ਹੰਕਾਰੀ ਲੋਕਾਂ ਨੇ, ਪਰ ਗੱਲ ਨਾ ਬਣੇ। ਦੂਸ਼ਣ ਲਾਇਆ ਕਰਨ ਸਿੱਧ ਨਾ ਹੋਇਆ ਕਰੇ, ਇਲਜ਼ਾਮ ਲਾਇਆ ਕਰਨ ਸਿੱਧ ਨਾ ਹੋਇਆ ਕਰੇ, ਤੇ ਕਬੀਰ ਸਾਹਿਬ ਦੀ ਮਹਿਮਾ ਦਿਨੋਂ ਦਿਨ ਦਿਨੋਂ ਦਿਨ ਵੱਧਦੀ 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 ਤੁਰੀ ਜਾਵੇ। ਸੰਗਤ ਜੀ, ਵਿਰੋਧੀਆਂ ਨੇ ਕੀ ਸੋਚਿਆ ਵੀ ਆਪਾਂ ਬਦਨਾਮ ਕਰੀਏ। ਕਿਵੇਂ ਕਰੀਏ? ਪਬਲਿਕ ਦੇ ਵਿੱਚ, ਸੰਗਤ ਦੇ ਵਿੱਚ ਬਦਨਾਮ ਕਰ ਦਈਏ। ਫਿਰ ਵਿਉਂਤ ਬਣਾਈ, ਇੱਕ ਜੁਗਤ ਵਰਤੀ। ਇਲਾਕੇ ਦੇ ਵਿੱਚ ਸੰਗਤ ਜੀ ਢੰਡੋਰਾ ਪਿਟਵਾ ਦਿੱਤਾ, ਐਵੇਂ ਹੀ ਝੂਠਾ ਹੀ, ਐਵੇਂ ਹੀ ਢੰਡੋਰਾ ਪਿਟਵਾ ਦਿੱਤਾ ਵੀ ਕੱਲ ਨੂੰ ਕਬੀਰ ਭਗਤ ਆਪਣੇ ਘਰ ਵਿੱਚ ਬਹੁਤ ਵੱਡਾ ਯੱਗ ਕਰ ਰਿਹਾ। ਇਲਾਕੇ ਦੇ ਵਿੱਚ ਦਸਾਂ ਵੀਹਾਂ ਪਿੰਡਾਂ ਦੇ ਵਿੱਚ ਢੰਡੋਰਾ ਪਿਟਵਾ ਦਿੱਤਾ, ਕਬੀਰ ਭਗਤ ਕੱਲ ਨੂੰ ਆਪਦੇ ਘਰ ਵਿੱਚ ਯੱਗ ਕਰ ਰਿਹਾ। ਅਮੀਰ ਗਰੀਬ ਵੱਡਾ ਛੋਟਾ ਹਰੇਕ ਨੂੰ ਨਿਮੰਤਰਣ ਹੈ, ਆਓ ਵੀ ਲੰਗਰ ਛਕੋ ਸਾਰੇ।
ਸੰਗਤ ਜੀ, ਹੁਣ ਢੰਡੋਰਾ ਪਿਟਵਾ ਦਿੱਤਾ। ਇੱਧਰ ਕਬੀਰ ਸਾਹਿਬ ਨੂੰ ਵੀ ਖਬਰ ਹੋ ਗਈ, ਸ਼ਾਮ ਦਾ ਸਮਾਂ। ਜਦੋਂ ਕਬੀਰ ਸਾਹਿਬ ਨੂੰ ਖਬਰ ਹੋਈ, ਆਣ ਕੇ ਕਿਸੇ ਨੇ ਦੱਸਿਆ, ਭਗਤ ਜੀ ਤੁਹਾਡੇ ਨਾਮ ਤੇ ਢੰਡੋਰਾ ਪਿੱਟਿਆ ਜਾ ਰਿਹਾ ਪੰਦਰਾਂ ਵੀਹਾਂ ਪਿੰਡਾਂ ਵਿੱਚ, ਤੇ ਕੱਲ੍ਹ ਨੂੰ ਕੋਈ ਲੰਗਰ ਪਾਣੀ ਦਾ ਪ੍ਰਬੰਧ। ਕਬੀਰ ਸਾਹਿਬ ਕਹਿੰਦੇ ਇੰਨੇ ਲੋਕਾਂ ਨੂੰ, ਇੰਨੇ ਸੰਗਤ ਨੂੰ ਪ੍ਰਸ਼ਾਦੇ ਦਾ ਪ੍ਰਬੰਧ ਮੈਂ ਕਿਵੇਂ ਕਰ ਸਕਦਾ? ਮੈਂ ਤਾਂ ਆਪ ਕੱਪੜਾ ਬੁਣਦਾ ਤੇ ਉਹਨੂੰ ਵੇਚ ਕੇ ਤੇ ਜੋ ਦੋ ਆਨੇ ਮਿਲਦੇ ਤੇ ਉਹਦੇ ਨਾਲ ਚੁੱਲ੍ਹਾ ਤਪਦਾ ਸਾਡਾ, ਤੇ ਮੇਰੇ ਤੇ ਘਰ ਵਿੱਚ ਗਰੀਬੀ ਬਹੁਤ ਆ ਭਾਈ, ਮੈਂ ਐਡਾ ਭੋਜ ਕਿੱਥੋਂ ਕਰ ਸਕਦਾ? ਆਖਣ ਲੱਗੇ ਜੀ ਪਿੰਡਾਂ ਦੇ ਵਿੱਚ ਢੋਲ ਵਜਾ ਕੇ ਤੇ ਪ੍ਰਚਾਰ ਹੋ ਰਿਹਾ ਤੁਹਾਡੇ ਨਾਮ ਦਾ। ਕਬੀਰ ਸਾਹਿਬ ਸਮਝ ਗਏ, ਉਹ ਭਾਈ ਨਹੀਂ ਨਹੀਂ ਸਾਡਾ ਪ੍ਰਚਾਰ ਕਾਹਨੂੰ ਹੋ ਰਿਹਾ, ਉਹ ਤਾਂ ਸਾਡੇ ਵਿਰੋਧੀ ਲੋਕ ਸਾਡੇ ਸਾਡੀ ਕਿਰਦਾਰ ਕੁਸ਼ੀ ਕਰਨ ਵਾਸਤੇ, ਸਾਡੀ ਬੇਇੱਜ਼ਤੀ ਕਰਾਉਣ ਵਾਸਤੇ ਉਹ ਤਾਂ ਜਾਣ ਬੁੱਝ ਕੇ ਢੰਡੋਰਾ ਪਿਟਵਾ ਰਹੇ ਆ। ਕੱਲ੍ਹ ਨੂੰ ਲੋਕੀ ਇਕੱਠੇ ਹੋ ਕੇ ਇੱਥੇ ਆ ਜਾਣਗੇ, ਅੱਗੇ ਉਹਨਾਂ ਨੂੰ ਆਪਾਂ ਪ੍ਰਸ਼ਾਦਾ ਨਹੀਂ ਛਕਾ ਸਕਣਾ, ਆਪਾਂ ਜਲ ਨਹੀਂ ਛਕਾ ਸਕਣਾ, ਉਹਨਾਂ ਨੂੰ ਬਹਾ ਨਹੀਂ ਸਕਣਾ, ਤੇ ਲੋਕੀ ਆਪਣੀ ਨਿੰਦਿਆ ਕਰਕੇ ਪੁੱਠੇ ਮੁੜ ਜਾਣਗੇ। ਉਹ ਆਪਣੇ ਨਾਂ ਤੇ ਨਿੰਦਿਆ ਕਰਾਉਣ ਵਾਸਤੇ ਵਿਰੋਧੀਆਂ ਨੇ ਭਾਈ ਇੱਕ ਇਹ ਤਾਂ ਅਡੰਬਰ ਰਚਿਆ ਹੈ। ਕੀ ਕਰੀਏ ਹੁਣ, ਕਰਨਾ ਕੀ ਹੈ, ਕੁਝ ਵੀ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਮਹਾਰਾਜ ਜੀਆਂ ਨੇ ਪਰਮੇਸ਼ਰ ਦੇ ਚਰਨਾਂ ਵਿੱਚ ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਮੇਰੇ ਵਿੱਚ ਕੋਈ ਤਾਕਤ ਨਹੀਂ, ਮੈਂ ਕਿਸੇ ਨੂੰ, ਇੰਨੀ ਸੰਗਤ ਨੂੰ, ਇੰਨੇ ਪਿੰਡਾਂ ਦੇ ਲੋਕਾਂ ਨੂੰ ਮੈਂ ਲੰਗਰ ਕਿਵੇਂ ਲਾ ਸਕਦਾ? ਮੇਰੇ ਕੋਲ ਤੇ ਮਾਇਆ ਹੈ ਨਹੀਂ, ਨਾ ਕੋਈ ਪ੍ਰਬੰਧ, ਨਾ ਕੋਈ ਸੇਵਾਦਾਰ, ਨਾ ਕੋਈ ਬਰਤਨ, ਨਾ ਕੋਈ ਭਾਂਡਾ। ਸਤਿਗੁਰੂ ਜੀ ਹੁਣ ਤੁਸੀਂ ਕਿਰਪਾ ਕਰਿਓ, ਆਪ ਹੀ ਮੇਰੀ ਲਾਜ ਰੱਖਿਓ। ਸੰਗਤ ਜੀ ਅਰਦਾਸ ਬੇਨਤੀ ਕੀਤੀ, ਸੌਂ ਗਏ, ਅੰਮ੍ਰਿਤ ਵੇਲਾ ਹੋਇਆ, ਜਾਗੇ, ਪਰਮੇਸ਼ਰ ਦੇ ਚਰਨਾਂ ਦਾ ਧਿਆਨ ਰੱਖਿਆ। ਕਬੀਰ ਸਾਹਿਬ ਨੇ ਮਹਿਸੂਸ ਕੀਤਾ ਵੀ ਲੋਕੀ ਤੇ ਆਉਣਗੇ ਹੁਣ, ਜਦੋਂ ਢੰਡੋਰਾ ਪਿੱਟਿਆ ਆਸੇ ਪਾਸੇ ਲੋਕੀ ਤੇ ਆਉਣਗੇ, ਅੱਗੇ ਉਹਨਾਂ ਨੂੰ ਨਾ ਪ੍ਰਸ਼ਾਦਾ ਮਿਲਣਾ ਨਾ ਪਾਣੀ ਮਿਲਣਾ, ਤੇ ਲੋਕਾਂ ਨੇ ਆਪਾਂ ਨੂੰ ਗਾਲਾਂ ਕੱਢਣੀਆਂ ਨੇ, ਲੋਕਾਂ ਨੇ ਆਪਾਂ ਨੂੰ ਬੁਰਾ ਬੋਲਣਾ। ਇਹ ਵੀ ਹੋ ਸਕਦਾ ਵੀ ਕੋਈ ਹੱਥੋਂ ਪਾਈ ਵੀ ਕਰ ਲਏ ਆਪਣੇ ਨਾਲ। ਕੀ ਕਰੀਏ? ਕਬੀਰ ਸਾਹਿਬ ਨੇ ਸੋਚਿਆ ਬੇਇੱਜ਼ਤੀ ਕਰਾਉਣ ਨਾਲ ਚੰਗਾ ਆਪਾਂ ਘਰ ਛੱਡ ਕੇ ਬਾਹਰ ਜਾ ਕੇ ਲੁੱਕ ਕੇ ਕਿਤੇ ਬਹਿ ਜਾਈਏ, ਸ਼ਾਮ ਨੂੰ ਜਦੋਂ ਲੋਕੀ ਗਾਲਾਂ ਗੂਲਾਂ ਕੱਢ ਕੇ ਵਾਪਸ ਮੁੜ ਜਾਣਗੇ ਤੇ ਉਦੋਂ ਆਪਾਂ ਘਰੇ ਵਾਪਸ ਆ ਜਾਵਾਂਗੇ। ਕਬੀਰ ਸਾਹਿਬ ਆਪਣੇ ਘਰ ਨੂੰ ਛੱਡ ਕੇ ਸੰਗਤ ਜੀ ਬਾਹਰ ਜਾ ਕੇ ਤੇ ਗੰਗਾ ਨਦੀ ਦੇ ਕਿਨਾਰੇ ਤੇ ਬਹਿ ਕੇ ਲੁੱਕ ਕੇ ਚੌਂਕੜਾ ਲਾਇਆ ਤੇ ਉੱਥੇ ਪਰਮੇਸ਼ਰ ਦਾ ਨਾਮ ਸਿਮਰਨ ਭਜਨ ਲੱਗੇ ਕਰਨ। ਉੱਥੇ ਲਾਇਆ ਚੌਂਕੜਾ ਸਾਧ ਸੰਗਤ ਜੀ, ਹੋ ਕੇ ਅੰਤਰ ਧਿਆਨ ਪਰਮੇਸ਼ਰ ਦਾ ਨਾਮ ਜਪਣ ਲੱਗੇ। ਕੀ ਜਪ ਰਹੇ ਨੇ? ਉੱਥੇ ਬੇਨਤੀ ਕਰ ਰਹੇ, ਸੱਚੇ ਪਾਤਸ਼ਾਹ ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ
ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਓ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ
ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਤੇਰਾ ਮੈਂ ਜਨ ਤੇਰਾ, ਤੇਰਾ ਮੈਂ ਜਨ ਤੇਰਾ, ਤੇਰਾ ਮੈਂ ਜਨ ਤੇਰਾ, ਤੇਰਾ ਮੈਂ ਜਨ ਤੇਰਾ।
ਤੇਰਾ ਮੈਂ ਜਨ ਤੇਰਾ, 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 ਤੇਰਾ ਮੈਂ ਜਨ ਤੇਰਾ।
ਜੀ ਤੇਰਾ ਮੈਂ ਜਨ ਤੇਰਾ, ਤੇਰਾ ਮੈਂ ਜਨ, ਤੇਰਾ ਮੈਂ ਜਨ ਤੇਰਾ, ਤੇਰਾ ਮੈਂ ਜਨ ਤੇਰਾ।
ਤੇਰਾ ਮੈਂ ਜਨ ਤੇਰਾ, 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 ਤੇਰਾ ਮੈਂ ਜਨ ਤੇਰਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ
ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਵਾਹ ਬਈ ਵਾਹ।
ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਸਾਧ ਸੰਗਤ ਜੀ, ਸੰਕਟ ਪੈਣ ਤੇ ਜਦ ਕੋਈ ਔਖਾ ਸਮਾਂ ਆਵੇ, ਸਾਰੀ ਦੁਨੀਆ ਰੱਬ ਨੂੰ ਯਾਦ ਕਰਦੀ ਆ। ਜਦੋਂ ਆਪ ਦਾ ਜ਼ੋਰ ਕੰਮ ਨਾ ਕਰੇ ਤੇ ਉਦੋਂ ਰੱਬ ਨੂੰ ਸਾਰੇ ਯਾਦ ਕਰਨੇ ਆ। ਪਰ ਮਹਾਰਾਜ ਬਾਣੀ ਵਿੱਚ ਇੱਕ ਵਚਨ ਕਹਿ ਰਹੇ ਨੇ, ਸਤਿਗੁਰ ਕਹਿੰਦੇ, ਕਾਮ ਪੜੇ ਜੋ ਸਿਮਰੀਐ ਐਸਾ ਸਿਮਰੋ ਨਿਤ। ਕਹਿੰਦੇ ਕੰਮ ਪੈਣ ਤੇ ਜਿਹਨੂੰ ਯਾਦ ਕਰਦਾ ਉਹਨੂੰ ਰੋਜ਼ ਯਾਦ ਕਰਿਆ ਕਰ। ਆਖੋ ਸਤਨਾਮ। ਰੋਜ਼ ਯਾਦ ਕਰੀਏ ਤੇ ਫਿਰ ਹੋਣਾ ਕੀ ਆ? ਜੇ ਕੰਮ ਪਏ ਤੇ ਯਾਦ ਕਰੀਏ ਤੇ ਕੰਮ ਸਫਲ ਹੋ ਜਾਂਦਾ। ਰੋਜ਼ ਯਾਦ ਕਰੀਏ ਤੇ ਫਿਰ ਜੇ ਸੰਕਟ ਪੈਣ ਤੇ ਯਾਦ ਕਰੀਏ ਸੰਕਟ ਦੂਰ ਹੋ ਜਾਂਦੇ ਨੇ। ਜੇ ਰੋਜ਼ ਯਾਦ ਕਰੀਏ ਸਤਿਗੁਰ ਕਹਿੰਦੇ ਸੰਕਟ ਪੈਂਦੇ ਹੀ ਨਹੀਂ। ਆਖੋ ਸਤਨਾਮ।
ਸਾਧ ਸੰਗਤ ਜੀ, ਪਿਆਰ ਵਾਲੇ ਇਹ ਕਹਿੰਦੇ ਦੁਨੀਆ ਭਾਵੇਂ ਰੁੱਸ ਜੇ ਪਰ ਮੇਰਾ ਸਤਿਗੁਰ ਰੁੱਸਣਾ ਨਹੀਂ ਚਾਹੀਦਾ। ਦੁਨੀਆ ਭਾਵੇਂ ਰੁੱਸ ਜੇ ਪਰ ਮੇਰੇ ਸਤਿਗੁਰ ਰੁੱਸਣੇ ਨਹੀਂ ਚਾਹੀਦੇ। ਸਾਧ ਸੰਗਤ ਜੀ, ਟਰੱਕ ਟਰੱਕਾਂ ਦੇ ਉੱਪਰ, ਟਰੈਕਟਰਾਂ ਤੇ, ਟਰਾਲੀਆਂ ਤੇ, ਫੀਟਰ ਰੇਹੜਿਆਂ ਤੇ ਲੋਕੀ ਸਤਿਗੁਰ ਦੇ ਪਿਆਰ ਵਿੱਚ ਧਾਰਨਾ ਲਿਖਾਉਂਦੇ ਨੇ। ਕੀ ਲਿਖਾਉਂਦੇ ਨੇ? ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਜੱਗ ਪਾਵੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ। ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਵਾਹ ਬਈ ਵਾਹ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲੰਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ
ਰੁੱਸੇ ਨਾ ਕਲਗੀਆਂ ਵਾਲਾ,
ਜੀ ਜੱਗ ਭਾਵੇਂ ਸਾਰਾ।
ਮੇਰਾ ਰੁੱਸੇ ਨਾ ਕਲਗੀਆਂ,
ਬੋਲੋ ਬੋਲੋ ਸਾਰੇ,
ਭਾਵੇਂ ਸਾਰਾ ਰੁੱਸ ਜੇ। ਰੁੱਸੇ ਨਾ ਕਲਗੀਆਂ ਵਾਲਾ, ਸਾਰਾ ਰੁੱਸ ਜੇ।
ਜੱਗ ਪਾਵੇ
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਜੱਗ ਭਾਵੇਂ ਜੀ ਸਾਰਾ ਰੁੱਸ ਜੇ, ਜੱਗ ਭਾਵੇਂ ਜੀ ਸਾਰਾ ਰੁੱਸ ਜੇ,
ਜਗ ਭਾਵੇਂ ਜੀ ਸਾਰਾ ਰੁੱਸ ਜੇ। ਜਗ ਭਾਵੇਂ ਜੀ ਸਾਰਾ ਰੁੱਸ ਜੇ। ਜਗ ਭਾਵੇਂ ਜੀ ਸਾਰਾ ਰੁੱਸ ਜੇ। ਜਗ ਭਾਵੇਂ ਜੀ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲੰਗੀਆਂ ਵਾਲਾ ਜੱਗ,
ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲੰਗੀਆਂ ਵਾਲਾ।
ਭਾਵੇਂ ਸਾਰਾ ਰੁੱਸ ਜੇ। ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਓ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ
ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲੰਗੀਆਂ ਵਾਲਾ ਜਗ, ਮੇਰਾ ਰੁੱਸੇ ਨਾ ਕਲੰਗੀਆਂ ਵਾਲਾ ਜਗ।
ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਭਾਵੇਂ ਸਾਰਾ
ਸੰਗਤ ਜੀ, ਕਬੀਰ ਜੀ ਮਹਾਰਾਜ ਚੌਂਕੜਾ ਲਾ ਕੇ ਬਹਿ ਗਏ, ਪਰਮੇਸ਼ਰ ਨੂੰ ਯਾਦ ਕਰਦੇ ਨੇ। ਸਤਿਗੁਰ ਜੀ, ਪਤਾ ਨਹੀਂ ਲੋਕੀ ਕਿੰਨੀਆਂ ਕੁ ਗਾਲਾਂ ਕੱਢਦੇ ਹੋਣਗੇ, ਪਰ ਮਹਾਰਾਜ ਕਿਰਪਾ ਕਰੀ ਤੂੰ ਸਿਰ ਤੇ ਹੱਥ ਰੱਖੀ। ਸਾਧ ਸੰਗਤ ਜੀ ਬੇਨਤੀ ਕਰਦੇ ਮਹਾਰਾਜ ਦੇ ਚਰਨਾਂ 'ਚ। ਜਦੋਂ ਤਰਕਾਲਾਂ ਲੱਗੀਆਂ ਪੈਣ, ਸਾਰਾ ਦਿਨ ਲੰਘ ਗਿਆ, ਤਰਕਾਲਾਂ ਲੱਗੀਆਂ ਪੈਣ, ਸੰਧਿਆ ਦਾ ਹੋ ਗਿਆ ਵਕਤ। ਕਬੀਰ ਸਾਹਿਬ ਜੀ ਸੋਚਦੇ ਆ ਲੋਕੀ ਆਏ ਹੋਣਗੇ, ਅੱਗਿਓਂ ਪ੍ਰਸ਼ਾਦਾ ਪਾਣੀ ਤੇ ਕੋਈ ਮਿਲਿਆ ਨਹੀਂ ਹੋਣਾ, ਕਿਉਂਕਿ ਪ੍ਰਬੰਧ ਹੀ ਕੋਈ ਨਹੀਂ ਕੀਤਾ ਜਦੋਂ ਘਰ ਵਿੱਚ ਕੁਝ ਹੈ ਹੀ ਨਹੀਂ। ਲੋਕੀ ਆਏ ਹੋਣਗੇ, ਬੁਰਾ ਭਲਾ ਬੋਲ ਕੇ ਗਾਲਾਂ ਦੁੱਪੜਾਂ ਕੱਢ ਕੇ ਵਾਪਸ ਚਲੇ ਗਏ ਹੋਣਗੇ। ਚੱਲ ਮਨਾ ਹੁਣ ਚੱਲ, ਆਪਾਂ ਹੁਣ ਆਪਣੇ ਘਰ ਨੂੰ ਵਾਪਸ ਚੱਲੀਏ। ਕਬੀਰ ਸਾਹਿਬ ਜੀ ਜਦ ਮੁੜੇ ਆਉਂਦੇ ਘਰ ਨੂੰ ਵਾਪਸ, ਕੀ ਵੇਖ ਰਹੇ ਨੇ? ਬਹੁਤ ਸਾਰੇ ਲੋਕੀ ਕਬੀਰ ਸਾਹਿਬ ਦੇ ਘਰ ਵੱਲੋਂ, ਪਿੰਡ ਵੱਲੋਂ ਵਾਪਸ ਜਾ ਰਹੇ ਆ। ਤੇ ਜਿਹੜੇ ਜਾ ਰਹੇ ਨੇ ਉਹ ਪਤਾ ਕੀ ਕਹਿ ਰਹੇ ਨੇ ਗੁਰਮੁਖੋ? ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ,
ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ,
ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ,
ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਧੰਨ ਕਬੀਰ, ਧੰਨ ਕਬੀਰ,
ਧੰਨ ਕਬੀਰ, ਧੰਨ ਕਬੀਰ। ਕਹਿੰਦੇ ਖਲਕਤ ਦੁਨੀਆ ਵਾਪਸ ਜਾ ਰਹੀ ਹੈ। ਕਬੀਰ ਸਾਹਿਬ ਦੇ ਕੰਨਾਂ 'ਚ ਆਵਾਜ਼ ਪਈ, ਧੰਨ ਕਬੀਰ, ਧੰਨ ਕਬੀਰ ਕਰਦੇ ਜਾ ਰਹੇ। ਕਬੀਰ ਸਾਹਿਬ ਹੈਰਾਨ, ਇਹ ਧੰਨ ਧੰਨ ਕਰਦੇ ਜਾ ਰਹੇ ਨੇ, ਲੰਗਰ ਪ੍ਰਸ਼ਾਦਾ ਕੋਈ ਮਿਲਿਆ ਨਹੀਂ ਹੋਣਾ, ਇਹ ਗੱਲ ਕੀ ਬਣ ਗਈ? ਅੱਗਿਓਂ ਜਾ ਕੇ ਕਬੀਰ ਸਾਹਿਬ ਨੇ ਰੋਕਿਆ, ਰੋਕ ਕੇ ਪੁੱਛਿਆ, ਭਾਈ ਕਿੱਥੋਂ ਆਏ ਹੋ? ਕਹਿੰਦੇ ਜੀ ਕੀ ਦਸੀਏ, ਤੁਸੀਂ ਵੀ ਰਹਿ ਨਾ ਜਾਇਓ, ਲੰਗਰ ਚੱਲ ਰਿਹਾ, ਛੱਤੀ ਪ੍ਰਕਾਰ ਦੇ ਪਦਾਰਥ। ਕਿੱਥੇ? ਕਹਿੰਦੇ ਕਬੀਰ ਸਾਹਿਬ ਦੇ ਘਰ ਵਿੱਚ ਚੱਲ ਰਿਹਾ। ਆਖੋ ਸਤਨਾਮ ਹੁਣ ਸਾਹਮਣੇ ਕਬੀਰ ਜੀ ਆਪ ਖੜੇ ਆ, ਉਹਨਾਂ ਨੂੰ ਕਿਹੜਾ ਸਿਆਣ ਸੀ, ਉਹ ਕਿਹੜਾ ਅੱਜ ਦਾ ਜ਼ਮਾਨਾ ਸੀ, ਫੇਸਬੁੱਕ WhatsApp ਤੇ ਫੋਟੋਆਂ ਪਈਆਂ ਹੁੰਦੀਆਂ, ਇੱਥੋਂ ਦਾ ਬੰਦਾ ਦਿੱਲੀ ਦੱਖਣ ਤੱਕ ਪਛਾਣਿਆ ਜਾਂਦਾ, ਉਹ ਜ਼ਮਾਨਾ ਤੇ ਹੈ ਨਹੀਂ ਸੀ।
ਸ੍ਰੀ ਵਾਹਿਗੁਰੂ।
ਹੁਣ ਕਬੀਰ ਸਾਹਿਬ ਦੀ ਕਿਸੇ ਨੂੰ ਪਛਾਣ ਨਹੀਂ ਸੀ ਉਹਨਾਂ ਚੋਂ। ਉਹ ਕਹਿਣ ਲੱਗੇ ਕਬੀਰ ਸਾਹਿਬ ਦੇ ਘਰ ਵਿੱਚ ਛੱਤੀ ਪ੍ਰਕਾਰ ਦਾ ਲੰਗਰ ਪਦਾਰਥ ਚੱਲ ਰਿਹਾ, ਹਜ਼ਾਰਾਂ ਹੀ ਆਏ, ਆ ਕੇ ਖਾ ਕੇ ਰੱਜ ਕੇ ਤ੍ਰਿਪਤ ਹੋ ਕੇ ਮੁੜ ਚੱਲੇ। ਅਸੀਂ ਆਏ, ਛੱਤੀ ਪ੍ਰਕਾਰ ਦੇ ਪਦਾਰਥ, ਬੜੇ ਮਿਠਾਸ ਵਾਲੇ, ਬੜੇ ਸੁਆਦੀ ਪਦਾਰਥ, ਰੱਜ ਕੇ ਵਾਪਸ ਆਏ ਆ। ਹਜ਼ਾਰਾਂ ਹੀ ਆਏ, ਰੱਜ ਕੇ ਵਾਪਸ ਚਲੇ ਗਏ। ਅਜੇ ਵੀ ਲੰਗਰ ਭੰਡਾਰਾ ਅਜੇ ਵੀ ਭਰਪੂਰ ਚੱਲ ਰਿਹਾ। ਤੇ ਜੇ ਧੰਨ ਕਬੀਰ ਧੰਨ ਕਬੀਰ ਨਾ ਆਖੀਏ ਤੇ ਹੋਰ ਕੀ ਆਖੀਏ? ਕਬੀਰ ਸਾਹਿਬ ਸਾਹਮਣੇ ਖੜੇ ਆ ਉਹਨਾਂ ਦੇ। ਕਬੀਰ ਸਾਹਿਬ ਸਮਝ ਗਏ। ਕੀ ਸਮਝ ਗਏ? ਕਬੀਰ ਸਾਹਿਬ ਸਮਝ ਗਏ, ਮਨਾ ਤੇਰੀ ਥਾਂ ਤੇ ਡਿਊਟੀ ਪਰਮੇਸ਼ਰ ਕਰਨ ਆ ਗਿਆ। ਆਖੋ ਸਤਨਾਮ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇਰੀ ਥਾਂ ਤੇ ਡਿਊਟੀ ਪਰਮੇਸ਼ਰ ਕਰਨ ਆ ਗਿਆ। ਤੂੰ ਤੇ ਦੋ ਦੋ ਸ਼ਰੀਰਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਵੀ ਤੇਰੇ ਤੇ ਘਰ ਵਿੱਚ ਬਰਕਤ ਨਹੀਂ, ਮਾਇਆ ਇੰਨੀ ਹੈ ਨਹੀਂ। ਹਜ਼ਾਰਾਂ ਆਇਆ, ਹਜ਼ਾਰਾਂ ਛਕ ਕੇ ਚਲਿਆ ਗਿਆ, ਛੱਤੀ ਪ੍ਰਕਾਰ ਦੇ ਪਦਾਰਥ। ਸੰਗਤ ਜੀ, ਅੱਜ ਦੇ ਸਮੇਂ ਵਿੱਚ ਵੀ ਇਹ ਵਾਪਰ ਜਾਂਦਾ, ਤੁਹਾਡੇ ਚੋਂ ਵੀ ਬਹੁਤਿਆਂ ਨਾਲ ਵਾਪਰ ਜਾਂਦਾ ਗੁਰਮੁਖ। ਘਰ ਵਿੱਚ ਦੁਆਨੀ ਨਹੀਂ ਹੁੰਦੀ। ਸਾਧ ਸੰਗਤ ਜੀ, ਦੁਆਨੀ ਨਹੀਂ ਹੁੰਦੀ। ਕਈ ਵਾਰੀ ਨਾ ਬਹੁਤ ਵੱਡਾ ਕਾਰਜ ਵਿੱਢ ਲੈਂਦੇ ਕਈ ਗਰੀਬ ਪਰਿਵਾਰ, ਘਰ ਵਿੱਚ ਦੁਆਨੀ ਨਹੀਂ ਹੁੰਦੀ, ਬੱਚੀ ਦੀ ਸ਼ਾਦੀ ਦਾ ਤਰੀਕ ਦਿਨ ਕੱਢ ਲੈਂਦੇ ਪਿਆਰੇ, ਫਲਾਣੀ ਤਰੀਕ ਨੂੰ ਬੱਚੀ ਦੀ ਸ਼ਾਦੀ ਕਰਾਂਗੇ। ਘਰ ਵਿੱਚ ਮੋਰੀ ਵਾਲਾ ਪੈਸਾ ਨਹੀਂ ਹੁੰਦਾ। ਪਰ ਸੰਗਤ ਜੀ, ਕਈ ਵਾਰੀ ਪਰਮੇਸ਼ਰ ਵਿੱਚ ਆਪ ਵਰਤ ਜਾਂਦਾ। ਲੜਕੀ ਦੀ ਸ਼ਾਦੀ ਕਰਨ ਵਾਸਤੇ ਮੋਰੀ ਵਾਲੀ ਪੈਸਾ, ਮੋਰੀ ਵਾਲੀ ਮਾਇਆ ਘਰ ਵਿੱਚ ਨਹੀਂ ਹੁੰਦੀ। ਪਰ ਸੰਗਤ ਜੀ, ਜਦੋਂ ਕਾਰਜ ਹੋ ਜਾਂਦਾ, ਟੱਬਰ ਬਹਿ ਕੇ ਸੋਚਦਾ, ਕਹਿੰਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੋਂ ਪਦਾਰਥ ਆ ਗਿਆ, ਤੇ ਧੰਨ ਧੰਨ ਹੀ ਹੋ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਵੀ ਵਾਪਰ ਜਾਂਦੀਆਂ ਗੁਰਮੁਖੋ ਐਸੀਆਂ ਕਹਾਣੀਆਂ। ਤੇ ਜਦੋਂ ਕਿਸੇ ਨਾਲ ਐਸੀ ਐਸੀ ਵਰਤਦੀ ਹੈ ਨਾ ਗੁਰਮੁਖੋ, ਉਹ ਫਿਰ ਸਤਿਗੁਰ ਦੇ ਚਰਨਾਂ ਵਿੱਚ ਹੱਥ ਜੋੜ ਬੇਨਤੀ ਕਰਦਾ, ਸਤਿਗੁਰ ਜੀ ਮਹਾਰਾਜ ਜੇ ਮੈਂ ਵੇਖਾਂ ਨਾ ਆਪ ਦੇ ਵੱਲ, ਮੈਂ ਆਪਣੇ ਵੱਲ ਵੇਖਾਂ ਸਤਿਗੁਰ, ਫੇਰ ਮੈਨੂੰ ਲੱਗਦਾ ਵੀ ਮੇਰੇ ਪੱਲੇ ਕੱਖ ਵੀ ਹੈ ਨਹੀਂ। ਪਰ ਜਦੋਂ ਮੈਂ ਤੇਰੀ ਕਿਰਪਾ ਵੱਲ ਵੇਖਦਾ ਸਤਿਗੁਰ ਜੀ, ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ
ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ
ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਵੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਸਾਧ ਸੰਗਤ ਜੀ, ਕਬੀਰ ਸਾਹਿਬ ਜਦ ਘਰ ਵਿੱਚ ਆਏ, ਵੇਖਿਆ ਧੰਨ ਧੰਨ ਹੋ ਰਹੀ ਆ, ਕਬੀਰ ਸਾਹਿਬ ਦੇ ਨਾਮ ਦੇ ਡੰਕੇ ਵੱਜ ਰਹੇ। ਇਉਂ ਪਰਮੇਸ਼ਰ ਆਪਣੇ ਭਗਤਾਂ ਦੀ ਸੰਗਤ ਜੀ ਪੈਜ ਰੱਖਣ ਵਾਸਤੇ ਪਰਮੇਸ਼ਰ ਆਪ ਆਉਂਦੇ ਨੇ। ਮਹਾਰਾਜ ਆਪਣੇ ਭਗਤਾਂ ਦੀ ਪੈਜ ਰੱਖਦੇ ਨੇ ਗੁਰਮੁਖੋ, ਪੈਜ ਰੱਖਦੇ ਨੇ ਪਰਮੇਸ਼ਰ ਆਪਣੇ ਭਗਤਾਂ ਦੀ। ਪੈਜ ਭਗਤਾਂ ਦੀ ਰੱਖਦਾ ਆਇਆ। ਕਦੋਂ ਤੋਂ ਰੱਖਦਾ ਆ ਗੁਰਮੁਖ? ਅੱਜ ਕੱਲ੍ਹ ਤੋਂ ਨਹੀਂ, ਜੁਗਾਂ ਜੁਗੰਤਰਾਂ ਤੋਂ, ਹਰ ਜੁਗ ਜੁਗ
ਭਗਤ ਪਾਇਆ।
ਪੈਜ ਭਗਤਾਂ ਦੀ ਰੱਖਦਾ ਆਇਆ। ਜੁਗੋ ਜੁਗ ਮੇਰਾ ਵਾਹਿਗੁਰੂ ਪੈਜ ਭਗਤਾਂ ਦੀ ਰੱਖਦਾ ਆਇਆ। ਜੁਗੋ ਜੁਗ ਮੇਰਾ ਵਾਹਿਗੁਰੂ,
ਪੈਜ ਭਗਤਾਂ ਦੀ ਰੱਖਦਾ ਆਇਆ,
ਜੁਗੋ ਜੁਗ
ਮੇਰਾ ਵਾਹਿਗੁਰੂ।
ਵਾਹ ਬਈ ਵਾਹ,
ਪੈਜ ਭਗਤਾਂ ਦੀ ਰੱਖਦਾ ਆਇਆ,
ਜੁਗੋ ਜੁਗ ਮੇਰਾ ਵਾਹਿਗੁਰੂ।
ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਮੇਰਾ ਵਾਹਿਗੁਰੂ। ਪੈਜ ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਮੇਰਾ ਵਾਹਿਗੁਰੂ।
ਪੈਜ ਭਗਤਾਂ ਦੀ, ਹਾਂਜੀ ਭਗਤਾਂ ਦੀ ਰੱਖਦਾ ਆਇਆ, ਜੁਗੋ
ਮੇਰਾ ਵਾਹਿਗੁਰੂ।
ਪੈਜ ਭਗਤਾਂ ਦੀ ਰੱਖਦਾ ਆਇਆ,
ਮੇਰਾ ਵਾਹਿਗੁਰੂ। ਮੈਂ ਭਗਤਾਂ ਦੀ ਰੱਖਦਾ ਆਇਆ, ਪੈਜ ਭਗਤਾਂ ਦੀ ਰੱਖਦਾ ਆਇਆ, ਮੇਰਾ ਵਾਹਿਗੁਰੂ।
ਮਹਾਰਾਜ ਕਹਿੰਦੇ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰ ਭਇਓ ਗੁਣੀ ਗਹੀਰਾ।